ਚੋਣਾਂ ਦਾ ਮਾਹੌਲ ਹੌਲੀ ਹੌਲੀ ਭਖਦਾ ਜਾ ਰਿਹਾ, ਜਿਵੇਂ ਜਿਵੇਂ ਸਿਖਰ ਤੇ ਜਾਣਾ, ਇੱਕ ਦੂਜੇ ਤੇ ਤੋਹਮਤਬਾਜ਼ੀ ਵਾਲੀ ਸਿਆਸਤ ਤਾਂ ਚੱਲ ਹੀ ਰਹੀ ਹੈ ਪਹਿਲਾਂ ਤੋਂ। ਮੁੱਦਿਆਂ ਵੱਲ ਕੋਈ ਧਿਆਨ ਨਹੀਂ ਦੇ ਰਿਹਾ, ਕੌਣ ਕੀ ਹੈ, ਕੌਣ ਕਿਸ ਦੇ ਘਰੇ ਕਿਹੜਾ ਝੰਡਾ ਲੱਗਿਆ, ਕੌਣ ਕੀ ਬੋਲ ਰਿਹਾ, ਕਿਸ ਦੇ ਪੋਸਟਰ ਲੱਗ ਰਹੇ, ਇਹ ਸਾਰਾ ਕੁਝ ਚੱਲ ਰਿਹਾ। ਜਿਹੜੀ ਪ੍ਰਤਾਪ ਸਿੰਘ ਬਾਜਵਾ ਖਾਸ ਕਰਕੇ, ਕਿਉਂਕਿ ਉਹਨਾਂ ਦਾ ਗੜ੍ਹ ਹੈ ਮਾਝਾ, ਜਿੱਥੇ ਉਹ ਬੋਲੇ ਆ ਜਾ ਕੇ, ਉਸ ਦਾ ਮਤਲਬ ਕੀ ਹੋ ਸਕਦਾ, ਮਕਸਦ ਕੀ ਹੋ ਸਕਦਾ ਬੋਲਣ ਦਾ?
ਦੇਖੋ, ਸਭ ਤੋਂ ਵੱਡੀ ਗੱਲ ਕਿ ਉਹਨਾਂ ਲੱਗਾ ਕਿ ਵਿਧਾਨ ਸਭਾ ਦੇ ਵਿੱਚ ਬਾਕੀ ਤੇ ਬੋਲਦੇ ਨਹੀਂ ਹੈਗੇ, ਪ੍ਰਤਾਪ ਸਿੰਘ ਬਾਜਵਾ ਹੀ ਮੇਰੇ ਨਾਲ ਪੰਗੇ ਲੈਂਦੇ ਹੈਗੇ ਨੇ। ਔਰ ਪ੍ਰਤਾਪ ਸਿੰਘ ਬਾਜਵਾ ਨੂੰ ਫਿਰ ਉਹਨਾਂ ਦਾ ਏਰੀਆ, ਕਿਉਂਕਿ ਉਹ ਕਹਿ ਉਹ ਇਹ ਵੀ ਕਹਿ ਰਹੇ ਨੇ ਸੀਐਮ ਸਾਹਿਬ ਕਿ ਪ੍ਰਤਾਪ ਸਿੰਘ ਬਾਜਵਾ ਸਾਹਿਬ ਮੁੱਖ ਮੰਤਰੀ ਬਣਨ ਦੇ ਉਹਨਾਂ ਨੇ ਸੁਪਨੇ ਲਏ ਸੀ, ਲੇਕਿਨ ਉਹਨਾਂ ਦੀ ਭਰੂਣ ਹੱਤਿਆ ਹੋ ਗਈ ਨਾ। ਇਹ ਜਿਹੜੀ ਉਹਨਾਂ ਨੇ ਟਿੱਚਰ ਕੀਤੀ ਹੈ ਜਾਂ ਸਿਆਸੀ ਤੰਜ ਕੱਸਿਆ, ਲਾਜ਼ਮੀ ਤੌਰ ਤੇ ਜਵਾਬ ਤੇ ਉਹਨਾਂ ਪ੍ਰਤਾਪ ਸਿੰਘ ਬਾਜਵਾ ਵੀ ਕਿਹੜੇ ਗੱਲਾਂ ਦੇ ਘੱਟ ਉਹ ਵੀ ਦੇ ਦੇਣਗੇ। ਪਰ ਇਹ ਜਿਹੜਾ ਗੁਰਦਾਸਪੁਰ ਆ ਕੇ ਟਾਰਗੇਟ ਕਰਨਾ ਹੈਗਾ, ਲਾਜ਼ਮੀ ਤੌਰ ਤੇ ਲੱਗਦਾ ਹੋਊਗਾ ਕਿ ਗੁਰਦਾਸਪੁਰ ਇੱਕੋ ਇੱਕ ਚਿਹਰਾ ਹੀ ਆ, ਪ੍ਰਤਾਪ ਸਿੰਘ ਬਾਜਵਾ ਹੀ ਆ। ਪਰ ਜਿਹੜਾ ਉਹਨਾਂ ਨਾਲ ਐਗਜ਼ਾਮਪਲਾਂ ਦਿੱਤੀਆਂ ਨਾ ਕਿ ਜੀ ਪੰਜਾਬ ਚੰਡੀਗੜ੍ਹੋਂ ਚੱਲੀਏ ਤੇ ਗੁਰਦਾਸਪੁਰ ਆਈਏ ਵਾਇਆ ਸ਼੍ਰੀ ਹਰਗੋਬਿੰਦਪੁਰ, ਤੇ ਸਭ ਤੋਂ ਜ਼ਿਆਦਾ ਟੋਲ ਹੀ ਇਸ ਪਾਸੇ, ਤੇ ਉਹ ਕਹਿੰਦੇ ਕਿ ਪ੍ਰਤਾਪ ਸਿੰਘ ਬਾਜਵਾ ਨੇ ਲਵਾਏ ਸੀ ਜਦੋਂ ਪੀਡਬਲਯੂਡੀ ਮਿਨਿਸਟਰ ਸੀ। ਹੁਣ ਉਹ ਕਹਿੰਦੇ ਕਿ ਮੈਂ ਤੇ ਬੰਦ ਕਰਵਾਤੇ, ਕਿ ਉਹਨਾਂ ਨੂੰ ਕਦੀ ਦੋ ਸਾਲ ਦੀ ਐਕਸਟੈਂਸ਼ਨ, ਕਦੀ ਤਿੰਨ ਸਾਲ ਦੀ, ਕਦੀ ਪੰਜ ਸਾਲ ਦੀ। ਇਹ ਚੀਜ਼ਾਂ ਉਹਨਾਂ ਨੂੰ ਸਾਰਾ ਕੁਝ ਉਹਨਾਂ ਨੇ ਨਿੰਦਿਆ। ਉਹਨਾਂ ਨੇ ਜਿੱਥੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕੀਤੀ, ਉਹਨਾਂ ਤੇ ਇਹ ਵੀ ਕਹਿ ਦਿੱਤਾ ਗਿਆ, ਹਾਲਾਂ ਨਾਮ ਨਹੀਂ ਲਿਆ ਕਿਸੇ ਦਾ, ਜਿਹੜੀ ਉਹਨਾਂ ਨੇ ਵੱਡੀ ਗੱਲ ਆਖੀ ਆ ਕਿ ਅਸੀਂ ਤੇ ਉਹ ਵਾ ਜਿਹੜੀਆਂ ਸਾਡੀਆਂ ਮਾਈਆਂ, ਸਾਡੀਆਂ ਬੀਬੀਆਂ ਆਟੇ ਦੇ ਬਿਸਕੁਟ ਬਣਾ ਕੇ ਸਾਨੂੰ ਖਵਾਉਂਦੀਆਂ ਸੀ, ਪਰ ਕਹਿੰਦੇ ਕਈ ਇੱਥੇ ਇਹ ਵੀ ਲੋਕ ਸੀ ਜਿਹੜੇ ਸਰਹੱਦੋਂ ਪਾਰ ਸੋਨੇ ਦੇ ਬਿਸਕੁਟ ਦਾ ਵਪਾਰ ਕਰਦੇ ਸੀ। ਉਹ ਜਿਹੜੇ ਇਲਜ਼ਾਮ ਲਗਾਏ ਨੇ, ਹੋ ਸਕਦਾ ਕਿ ਉਹ ਮਿਨਿਸਟਰ ਨੇ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ, ਹੋ ਸਕਦਾ ਕਿ ਗੁਰਦਾਸਪੁਰੀਆਂ ਨੂੰ ਜ਼ਿਆਦਾ ਪਤਾ ਹੋਊਗਾ ਕਿ ਉਸ ਇਲਾਕੇ ਦੇ ਉਹ ਕਿਹੜੇ ਲੋਕ ਨੇ ਕਿ ਜਿਹੜੇ ਸਰਹੱਦੋਂ ਪਾਰ, ਦਰਿਆਓਂ ਪਾਰ ਸੋਨੇ ਦੇ ਬਿਸਕੁਟਾਂ ਦਾ ਵਪਾਰ ਕਰਦੇ। ਕਿਸੇ ਨਾ ਕਿਸੇ ਵੱਲ ਤੇ ਉਹਨਾਂ ਨੇ ਇਸ਼ਾਰਾ ਕੀਤਾ ਹੈਗਾ। ਹੁਣ ਜਿਹੜੇ ਸਿਆਸੀ ਇਸ਼ਾਰੇ ਤੇ ਸਿਆਸੀ ਸ਼ਰਾਰਤਾਂ, ਇਹ ਇਹਨਾਂ ਦਿਨਾਂ ਦੇ ਵਿੱਚ ਬੜੇ ਲੋਕੀ ਮਜ਼ੇ ਲੈ ਲੈ ਕੇ, ਚਸਕੇ ਲੈ ਲੈ ਕੇ ਸੁਣਦੇ ਨੇ। ਤੇ ਉਹ ਗੁਰਦਾਸਪੁਰ ਗੱਲ ਕੀਤੀ, ਗੁਰਦਾਸਪੁਰ ਅੰਮ੍ਰਿਤਸਰ ਵੀ ਗਏ ਨੇ। ਉਹ ਹੁਣ ਕਿਉਂਕਿ ਚੋਣਾਂ ਦੇ ਵਿੱਚ ਜਿੰਨਾ ਕਿਸੇ ਨੂੰ ਬਦਨਾਮ ਕੀਤਾ ਜਾਵੇ, ਚੋਣਾਂ ਦੇ ਵਿੱਚ ਜਿੰਨਾ ਕਿਸੇ ਦੀ ਨਿੰਦਿਆ ਕੀਤੀ ਜਾਵੇ, ਉਹਨਾਂ ਨੂੰ ਲੱਗਦਾ ਕਿ ਉਨੀਆਂ ਵੋਟਾਂ ਸਾਡੇ ਵੱਲ ਆਉਣਗੀਆਂ।
ਮੁੱਖ ਮੰਤਰੀ bhagwant mann ਦਾ ਭਾਸ਼ਣ ਅੱਜ ਵਾਲਾ ਅਹਿਮ ਇਸ ਕਰਕੇ ਮੰਨਿਆ ਜਾ ਰਿਹਾ, ਇੱਕ ਤਾਂ ਉਹਨਾਂ ਨੇ ਆਪਣੇ ਸਿਆਸੀ ਜਿਹੜੇ ਸ਼ਰੀਕ ਹੈ ਜਾਂ ਵਿਰੋਧੀ ਹੈ ਕਿਸੇ ਨੂੰ ਨਹੀਂ ਬਖਸ਼ਿਆ। ਇੱਕ ਉਹਨਾਂ ਨੇ ਟਿੱਪਣੀ ਹੋਰ ਵੀ ਕੀਤੀ ਉਹ ਚੱਲਦੇ ਭਾਸ਼ਣ 'ਚ ਕਿ ਉਦੋਂ ਤੱਕ ਭ੍ਰਿਸ਼ਟਾਚਾਰ ਹੀ ਨਹੀਂ ਖਤਮ ਹੋ ਸਕਦਾ ਜਦੋਂ ਤੱਕ ਅਰਵਿੰਦ ਕੇਜਰੀਵਾਲ ਪ੍ਰਧਾਨ ਮੰਤਰੀ ਨਹੀਂ ਬਣ ਜਾਂਦੇ ਦੇਸ਼ ਦੇ।
ਉਹ ਸਵਾਲ ਇਹ ਸਭ ਤੋਂ ਵੱਡਾ ਕਿ ਖੁੱਲ੍ਹ ਕੇ ਨਹੀਂ ਬੋਲੇ, ਪਰ ਉਹਨਾਂ ਨੇ ਉਦਾਹਰਨ ਦਿੱਤੀ ਕਿ ਜਦੋਂ ਮੇਰੀ ਮੀਡੀਆ ਦੇ ਨਾਲ ਗੱਲਬਾਤ ਹੋਈ, ਕਹਿੰਦੇ ਕਿੰਨਾ ਕੀ ਭ੍ਰਿਸ਼ਟਾਚਾਰ ਹੋ ਗਿਆ, ਤੇ ਉਹਨਾਂ ਨੇ ਆਪਣੇ ਪਿੰਡ 'ਚ ਉਹਨਾਂ ਦੇ ਕਿਸੇ ਦੁਕਾਨ ਹੋਈ, ਕਿਉਂਕਿ ਪਹਿਲਾਂ ਪਿੰਡਾਂ ਦੇ ਵਿੱਚ ਜਿਹੜੀਆਂ ਹੱਟੀਆਂ ਸੀ ਉਹ ਲਾਲਿਆਂ ਦੇ ਹੁੰਦੇ, ਕਹਿੰਦੇ ਲਾਲਾ ਜੀ ਹੱਟੀ ਉਹਦੀ ਚੋਰੀ ਹੋ ਗਈ, ਤੇ ਉਹ ਮੂੰਗਫਲੀ ਤੇ ਗੁੜ ਵਾਲੀ ਉਦਾਹਰਨ ਦੇ ਕੇ ਕਿ ਜਿਹੜਾ ਵੀ ਆਵੇ ਨਾਲੇ ਗੱਲਾਂ ਕਰੇ, ਨਾਲੇ ਮੁੱਠ ਭਰ ਕੇ ਜੇਬ 'ਚ ਪਾ ਲੇ ਤੇ ਨਾਲੇ ਮੂੰਗਫਲੀ ਖਾਈ ਜਾਵੇ ਨਾ। ਵੀ ਕਹਿੰਦੇ ਨੁਕਸਾਨ ਤੇ ਹੁਣ ਪਤਾ ਲੱਗੂਗਾ ਕਿ ਅੱਧਾ ਪਿੰਡ ਰਹਿ ਗਿਆ, ਬਾਕੀ ਤੇ ਅਫਸੋਸ ਕਰ ਹੀ ਗਏ ਨੇ। ਕਹਿੰਦੇ ਇਹ ਹੁਣ ਤਾਂ ਹੀ ਪਤਾ ਲੱਗੂਗਾ ਨਾ ਕਿ ਜਦੇ ਉੱਥੇ ਇਮਾਨਦਾਰ ਬੰਦਾ ਆਇਆ।
ਇਮਾਨਦਾਰ ਬੰਦਾ ਉਹ ਕੌਣ ਆ? ਹੋਰ ਵੀ ਕਹਿੰਦੇ ਅਰਵਿੰਦ ਕੇਜਰੀਵਾਲ ਸਾਹਿਬ ਨੇ। ਕਹਿੰਦੇ ਜਦ ਅਰਵਿੰਦ ਕੇਜਰੀਵਾਲ ਸਾਹਿਬ ਦੇਸ਼ ਦੇ ਪ੍ਰਾਈਮ ਮਿਨਿਸਟਰ ਬਣਨਗੇ, ਜਦ ਸੈਂਟਰ ਦੇ ਵਿੱਚ aam aadmi party ਦੀ ਹਕੂਮਤ ਹੋਏਗੀ, ਜਿਵੇਂ ਪੰਜਾਬ ਦੇ ਵਿੱਚ ਆ ਔਰ ਦਿੱਲੀ ਦੇ ਵਿੱਚ ਆ, ਜਦੋਂ ਸਾਡੀ ਹਕੂਮਤ ਬਣੇਗੀ, ਜਦੋਂ ਸਾਡੇ ਅਰਵਿੰਦ ਕੇਜਰੀਵਾਲ ਸਾਹਿਬ ਦੇਸ਼ ਦੇ ਪ੍ਰਾਈਮ ਮਿਨਿਸਟਰ ਬਣਨਗੇ, ਤੇ ਉਦੋਂ ਪਤਾ ਲੱਗੂਗਾ ਕਿ ਅੰਗਰੇਜ਼ਾਂ ਜਦੋਂ ਛੱਡ ਕੇ ਗਏ ਨੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਤੇ ਵੀਹ ਸੌ ਚੌਵੀ ਤੱਕ ਦੇਸ਼ ਨੂੰ ਕਿੰਨਾ ਲੁੱਟਿਆ ਗਿਆ, ਅਸੀਂ ਫੇਰ ਦੱਸਾਂਗੇ। ਮਤਲਬ aam aadmi party ਦੇ ਮਨ 'ਚ ਇੱਕ ਚੀਜ਼ ਹੈ ਕਿ ਜਿਹੜੀਆਂ ਜੇ ਵੀਹ ਸੌ ਚੌਵੀ ਦੇ ਵਿੱਚ ਜੇ ਚੰਗੇ ਰਿਜ਼ਲਟ ਆਉਂਦੇ ਨੇ, ਜੇ ਕਿਸੇ ਦੇ ਨਾਮ ਤੇ ਗੁਣਾ ਨਾ ਪਿਆ, ਨਾ ਰਾਹੁਲ ਗਾਂਧੀ ਦੇ ਨਾਮ ਤੇ ਪਿਆ, ਨਾ ਮੱਲਿਕਾਰਜੁਨ ਖੜਗੇ ਤੇ ਪਿਆ, ਨਾ ਮਮਤਾ ਬੈਨਰਜੀ ਤੇ ਪਿਆ, ਤੇ ਕਿਸੇ ਦੇ ਵੀ ਨਹੀਂ ਪਿਆ, ਤੇ ਉੱਥੇ ਇੱਕ ਅਰਵਿੰਦ ਕੇਜਰੀਵਾਲ ਚਿਹਰਾ, ਕਿਉਂਕਿ ਵਾਰ-ਵਾਰ ਕਹਿ ਰਹੇ ਨੇ ਕਿ ਸਿਰਫ ਤੇ ਸਿਰਫ ਅਰਵਿੰਦ ਕੇਜਰੀਵਾਲ ਨੂੰ ਇਸ ਕਰਕੇ ਫੜਿਆ ਕਿ ਅਰਵਿੰਦ ਕੇਜਰੀਵਾਲ ਇਹਨਾਂ ਚੋਣਾਂ ਦੇ ਵਿੱਚ ਚੋਣ ਪ੍ਰਚਾਰ ਨਾ ਕਰ ਸਕਣ। ਪਰ ਲੋਕ ਹੁਣ ਭਗਵੰਤ ਮਾਨ ਸਾਹਿਬ ਦੀ ਜਿਹੜੀ ਸਟੇਟਮੈਂਟ ਆਈ ਆ ਕਿ ਦੇਸ਼ ਭ੍ਰਿਸ਼ਟਾਚਾਰ ਆ, ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਵਾਸਤੇ ਅਰਵਿੰਦ ਕੇਜਰੀਵਾਲ ਸਾਹਿਬ ਆ, ਪਰ ਸਵਾਲ ਹੈ ਜਿਹੜੀ ਐਕਸਾਈਜ਼ ਪਾਲਿਸੀ ਦੇ ਤਹਿਤ ਅਰਵਿੰਦ ਕੇਜਰੀਵਾਲ ਨੂੰ ਫੜਿਆ ਹੈਗਾ, ਉਹ ਫਿਰ ਗਲਤ ਫੜਿਆ ਹੈਗਾ, ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਵਾਲ ਹੈ। ਲੇਕਿਨ ਇਹ ਆ ਕਿ aam aadmi party ਦਾ ਜਿਹੜਾ ਏਜੰਡੇ ਨੇ ਉਹ ਵੱਡੇ ਨੇ ਕਿ ਦੋ ਸੂਬਿਆਂ ਦੇ ਵਿੱਚ ਸਰਕਾਰ ਬਣ ਗਈ, ਗੋਆ 'ਚ ਸਾਡੇ ਐਮ ਐਲ ਏ ਨੇ, ਗੁਜਰਾਤ ਦੇ ਵਿੱਚ ਸਾਡੇ ਐਮ ਐਲ ਏ ਨੇ, ਸਾਡੇ ਕੋਲ ਦਸ ਐਮ ਪੀ ਹੋ ਗਏ ਨੇ, ਸੱਤ ਪੰਜਾਬ ਤੋਂ ਰਾਜ ਸਭਾ, ਤਿੰਨ ਦਿੱਲੀ ਤੋਂ। ਹੁਣ ਤੇਈ ਸੀਟਾਂ ਤੇ ਲੜ ਰਹੇ ਨੇ ਕਿ ਹੌਲੀ ਹੌਲੀ ਅਸੀਂ ਪ੍ਰਾਈਮ ਮਿਨਿਸਟਰ ਦੀ ਕੁਰਸੀ ਦੇ ਨੇੜੇ ਪਹੁੰਚਣਾ ਸ਼ੁਰੂ ਹੋ ਗਏ। ਲੇਕਿਨ ਜਿੱਥੇ ਉਹਨਾਂ ਨੂੰ ਇਹ ਉਮੀਦ ਆ ਕਿ ਉਦੋਂ ਤੱਕ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਨਹੀਂ ਹੋਣਾ, ਪਰ ਸਵਾਲ ਹੈ ਕਿ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਹੋ ਗਿਆ ਜਾਂ ਜਿੱਥੇ ਤੁਹਾਡੀ ਦਿੱਲੀ ਦੇ ਵਿੱਚ ਸਰਕਾਰ ਉੱਥੇ ਖਤਮ ਹੋ ਗਿਆ, ਇਹ ਸਵਾਲ। ਹੁਣ ਬਾਕੀ ਪੋਲੀਟੀਕਲ ਪਾਰਟੀਆਂ ਵੀ ਤੰਜ ਕੱਸਣਗੀਆਂ, ਪਰ ਜਿਹੜੀ ਅੱਜ ਉਹਨਾਂ ਨੇ ਚਾਹੇ ਸੁਖਬੀਰ ਸਿੰਘ ਬਾਦਲ, ਚਾਹੇ ਹਰਸਿਮਰਤ ਕੌਰ ਬਾਦਲ, ਜਾਂ ਪ੍ਰਤਾਪ ਸਿੰਘ ਬਾਜਵਾ ਤੇ ਵੀ ਕਾਫੀ ਉਹਨਾਂ ਨੇ ਟਿੱਪਣੀਆਂ ਕੀਤੀਆਂ।